ਕੌਡੀ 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 ਕੌਡੀ।
ਸੱਪੇ ਦੇ ਜੱਫੇ ਦੇ ਲਈ ਪੁੱਜਾ। ਆਓ ਸ਼ਾਜੀ ਸ਼ੰਕਰਪੁਰੀਆ ਕਬੱਡੀ ਪਾ ਰਿਹਾ ਹੈ, ਸ਼ੀਲੂ ਹੈ, ਖੁਸ਼ੀ ਹੈ, ਨਾਲ ਕਹਿੰਦੇ ਗਰਾਊਂਡ ਦੇ ਵਿੱਚ ਅੰਕਰ ਤੇ ਮਨੀਸ਼ ਨੇ। ਬਹੁ ਅਕਬਰਪੁਰ ਜ਼ਿਲ੍ਹਾ ਰੋਹਤਕ ਦੀ ਧਰਤੀ ਹੈ, ਹਰਿਆਣੇ ਤੇ ਪੰਜਾਬ ਦੀ ਟੱਕਰ ਚਾਂਦਪੁਰੇ ਦੇ ਵਿੱਚ ਚੱਲਦੀ ਹੈ। ਦੂਜਾ ਸੈਮੀ ਖੇਡਿਆ ਜਾ ਰਿਹਾ ਹੈ। ਆਓ ਸ਼ਹਿਜਾਦ ਅਲੀ ਕਬੱਡੀ ਪਾ ਰਿਹਾ ਹੈ। ਖੁਸ਼ੀ, ਓਏ ਖੁਸ਼ੀ ਤੇ ਸਾਜੀ ਦੀ ਟੱਕਰ ਮੇਲੇ ਚਾਂਦਪੁਰੇ ਤੇ ਪੈ ਗਈ। ਓਏ ਚਾਂਦਪੁਰੇ ਦਾ ਮੇਲਾ, ਓਏ ਖੁਸ਼ੀ।
ਕਿਆ ਬਾਤ ਹੈ।
ਕਪਤਾਨ ਨੂੰ ਹਾਣ ਦੀਏ ਸਿੱਧਾ ਫੋਨ ਮਾਰਾਂ ਦੇ ਜ਼ਿਲ੍ਹਾ ਜਲੰਧਰ ਦੁਆਬੇ ਵਾਲਾ ਇਸ ਸਮੇਂ ਸ਼ਹਿਜਾਦ ਅਲੀ ਸ਼ੰਕਰਪੁਰੀਆ ਕਬੱਡੀ ਪਾ ਰਿਹਾ ਹੈ। ਖੁਸ਼ੀ ਗਿੱਲ ਹੈ, ਸ਼ੀਲੂ ਹੈ, ਓਏ ਸ਼ੀਲੂ ਤੇ ਸਾਜੀ ਦੀ ਟੱਕਰ ਓਏ ਚਾਂਦਪੁਰੇ ਦੇ ਵਿੱਚ ਪੈ ਗਈ। ਲਾਲਾ ਲਾਲਾ ਹੱਲਾ ਗੁੱਲਾ, ਚੱਕ ਲੋ ਚੱਕ ਲੋ।
ਬਖਤਾਂ ਨੂੰ ਧਰਮੇ ਹਰਿਆਊ ਬਖਤ ਨੇ ਪਾ ਦਿੰਦੇ, ਕਰ ਦਿੰਦੇ ਸੀਤ ਧੁੱਪ ਨੂੰ, ਬਰਫਾਂ ਨੂੰ ਸੇਕਦੇ, ਮੰਜ਼ਲਾਂ ਦੇ ਆਸ਼ਕ ਪਿੱਛੇ ਮੁੜ ਕੇ। ਓ ਖੁਸ਼ੀ, ਓ ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ ਗਿੱਲ।
ਦੀਪ ਸਾਡੇ ਮਿੱਤਰਾਂ ਦਾ ਕੋਈ ਨਹੀਂ ਅੜਦਾ, ਓਏ ਸਾਡੀ ਜਿੱਥੇ ਅੜਦੀ
ਉੱਥੇ ਗਰਾਰੀ ਅੜਦੀ, ਸਾਡੀ ਜਿੱਥੇ ਕਿੱਥੇ ਅੜਦੀ ਗਰਾਰੀ ਅੜਦੀ। ਉਧਰ ਕਾਲਾ ਗਰੇਵਾਲ ਸਾਡਾ ਵੀਰ ਕਹਿੰਦਾ ਲੱਖੇ ਟਵਾਣੇ ਦਾ ਵੱਡਾ ਯੋਗਦਾਨ।
ਓਏ ਸ਼ੀਲੂ ਤੇ ਪਾਲਾ, ਸ਼ੀਲੂ ਤੇ ਪਾਲਾ, ਸ਼ੀਲੂ ਮੇਰਿਆ ਰੱਬਾ ਸ਼ੀਲੂ, ਓਏ ਪਾਲਾ ਘਲੋਟੀ ਤੇ ਸ਼ੀਲੂ ਬਲਿਹਾਰਾ, ਓਏ ਸ਼ੀਲੂ, ਓਏ ਚਾਂਦਪੁਰਾ ਹਿੱਲ ਗਿਆ। ਓ ਸਰਦੂਲੇ ਵਾਲੀਆ ਕੁਲਦੀਪ ਕਹਿੰਦੇ ਅਗਲੀ ਕਬੱਡੀ ਪਾ ਰਿਹਾ ਹੈ। ਚਾਪਲੂਸੀ ਸਾਨੂੰ ਇਰੀਟੇਟ ਕਰਦੀ, ਥੁੱਕ ਕੇ ਨਾ ਝੱਟਦਾ, ਜਹਾਂਗੀਰ ਦੀ ਹਵੇਲੀ ਜਿੰਨਾ ਦਿਲ ਜੱਟੀਏ ਦੁੱਗਾਂ ਵਾਲੇ ਜੱਟ ਦਾ। ਇਹ ਜਹਾਂਗੀਰ ਦੀ ਹਵੇਲੀ ਜਿੱਡੇ ਦਿਲ ਵਾਲਾ, ਇਹ ਨਿਰਮਲ ਸਿੰਘ ਗਿੱਲ ਦਾ ਮੁੰਡਾ, ਇਹ ਮਾਤਾ ਹਰਬੰਸ ਕੌਰ ਦੀਆਂ ਅੱਖਾਂ ਦਾ ਤਾਰਾ, ਇਹ ਭਾਰਤੀ ਟੀਮ ਦਾ ਕਪਤਾਨ ਹੈ, ਇਹ ਖੁਸ਼ੀ ਗਿੱਲ ਹੈ। ਆਹ ਕਾਵਾਂ ਨੂੰ ਵੀ ਜਾਣਦਾ, ਤੂੰ ਇੱਲਾਂ ਨੂੰ ਵੀ ਜਾਣਦਾ। ਫਿਰ ਲੱਗਦਾ ਸੁੱਖੀ ਅਲੀਕੇ ਵਾਲਾ ਕਬੱਡੀ ਪਾ ਰਿਹਾ। ਸੁੱਖੀ ਅਲੀਕੇ ਵਾਲਿਆ ਅੱਜ ਮਾਮੇ ਵੀ ਖੜੇ ਵੇਖਦੇ ਆ, ਨਾਨਕਿਆਂ ਨੂੰ ਮਾਣ ਹੈ ਭਾਣਜੇ ਦੀ ਖੇਡ ਦੇ ਉੱਤੇ। ਖੁਸ਼ੀ ਗਿੱਲ ਹੈ, ਅੰਕੁਰ ਹੈ, ਮਨੀਸ਼ ਹੈ, ਸ਼ੀਲੂ ਹੈ। ਓਏ ਖੁਸ਼ੀ ਚਿੰਬੜ ਗਿਆ, ਓਏ ਖੁਸ਼ਦੀਪ ਚਿੰਬੜ ਗਿਆ, ਓਏ ਗਿੱਲਾਂ ਦਾ ਪੁੱਤ ਹਰਖ ਗਿਆ, ਓਏ ਚਾਂਦਪੁਰੇ ਦੇ ਮੇਲੇ ਤੇ ਹੱਥ ਕਰਵਾ ਗਿਆ।
ਉਹ ਸਵਾਦ ਆਉਂਦਾ।
ਨਾ ਆਕੜ ਵੀ ਮੈਂ ਸਹਿੰਦੀ ਨਾ, ਮਾਝੇ ਵਾਲਾ ਦੀਪ ਦਬੁਰਜੀ ਵਾਲਾ, ਇਹ ਪੁਆਧ ਵਾਲਾ ਹੈ, ਇਹ ਰੋਪੜ ਵਾਲਾ ਹੈ, ਇਹ ਰੂਪਨਗਰ ਵਾਲਾ ਹੈ, ਇਹ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਬੁੱਕਲ ਦੇ ਵਿੱਚੋਂ ਆਇਆ ਹੈ। ਲੈ ਵੀ ਨਿੱਕਿਆ ਹੋਲਡ ਪੁਆਇੰਟ ਚੈੱਕ ਕਰ ਲਈ, ਸ਼ੀਲੂ ਤੇ ਬਣੀ ਦੀ ਟੱਕਰ ਚਾਂਦਪੁਰੇ ਦੇ ਮੇਲੇ ਤੇ ਪੈ ਗਈ। ਓਏ ਸ਼ੀਲੂ, ਓਏ ਬਣੀ ਸਮਾਣੇ ਵਾਲਾ।
ਆਓ ਸਾਹਮਣੇ ਇੱਕ ਆ ਗਿਆ। ਅੱਜ ਕਹਿੰਦੇ ਖੁਸ਼ੀ ਹੋਰਾਂ ਨੇ ਦੁੱਖ ਤੋੜਤੇ, ਅੱਜ ਦਬੁਰਜੀ ਵਾਲੇ ਹੋਰਾਂ ਨੇ ਦੁੱਖ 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 ਤੋੜਤੇ। ਆਓ ਚਾਰ ਮੰਨੇ ਪਰਵਨੇ ਅਰਸ਼ ਬਰਸਾਲਪੁਰੀਆ ਤੇ ਦਬੁਰਜੀ ਵਾਲਾ, ਦਬੁਰਜੀ ਵਾਲਾ ਤੇ ਅਰਸ਼, ਅਰਸ਼ ਤੇ ਦਬੁਰਜੀ ਵਾਲਾ ਦੀਪ। ਏ ਆ ਏ ਆ ਗੋਡਿਆਂ ਦੀ ਹੈ, ਆਉਣੇ ਸਾਰੇ ਗੋਡਿਆਂ ਦੀ ਹੈ। ਪਾਲਾ ਘਲੋਟੀ ਵਾਲਾ, ਚਾਰ ਜਾਫੀ ਮੰਨੇ ਪਰਮੰਨੇ ਬਾਹੂ ਅਕਬਰਪੁਰ ਦੀ ਟੀਮ, ਅੰਕੁਰ ਵਰਗੇ, ਮਨੀਸ਼ ਵਰਗੇ, ਦੁੱਗਾ ਵਾਲਾ ਇੱਕ ਕੰਨੀ ਤੇ, ਪਰ ਦੂਜੇ ਪਾਸੇ ਦੁੱਗਾ ਵਾਲਾ।
ਖੁਸ਼ੀ ਖੁਸ਼ੀ ਓਏ ਖੁਸ਼ੀ ਗਿੱਲ ਤੇ ਪਾਲੇ ਘਲੋਟੀ ਦੀ ਟੱਕਰ, ਘਲੋਟੀ ਤੇ ਖੁਸ਼ੀ।
ਖੁਸ਼ੀ ਖੁਸ਼ੀ
ਓਏ ਖੁਸ਼ੀ ਹਰਖ ਗਿਆ, ਓਏ ਖੁਸ਼ੀ ਆਈ ਤੇ ਆ ਗਿਆ, ਓਏ ਚਾਂਦਪੁਰੇ ਦਾ ਮੇਲਾ ਬਣਾ ਗਿਆ।
ਓਏ ਕਾਲੇ ਗਰੇਵਾਲਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।